ਸਤਿ ਸ਼੍ਰੀ ਅਕਾਲ ਜੀ ਤੁਸੀਂ ਦੇਖ ਰਹੇ ਹੋ ਇੰਡੀਆ ਕ੍ਰਾਈਮ ਨਿਊਜ਼ ਤੇ ਮਾਹਾਂ ਦੇ ਦਿੰਦਰ ਤੁਹਾਡੀ ਆਪਣੇ ਚੈਨਲ ਦੇ ਮਾਧਿਅਮ ਰਾਹੀਂ ਰਾਜਨੀਤੀ, ਧਾਰਮਿਕ, ਸਮਾਜ ਦੇ ਖੇਡਾਂ ਮੌਨਾਈਲਾ ਤੇ ਵੋਲੀਵੁੱਡ ਨਾਲ ਜੁੜੀ ਹਰ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਦੇ ਰਹੇ ਹਾਂ ਅਤੇ ਚੈਨਲ ਦੇ ਮਾਧਿਅਮ ਰਾਹੀਂ ਕ੍ਰਾਈਮ ਨਾਲ ਜੁੜੀ ਹਰ ਅਪਡੇਟ ਤੁਹਾਡੇ ਤੱਕ ਪਹੁੰਚਦੇ ਰਹੇ ਹਾਂ ਇਸੇ ਤਰ੍ਹਾਂ ਇੰਡੀਆ ਕ੍ਰਾਈਮ ਨੂੰ ਹਰ ਖਬਰ ਤੁਹਾਡੇ ਤੱਕ ਪਹੁੰਚਦਾ ਰਹੇਗਾ ਬਣੇ ਰਹੋ ਸਾਡੇ ਨਾਲ ਦੇਖਦੇ ਰਹੋ ਇੰਡੀਆ ਕ੍ਰਾਈਮ ਬੜਾ ਹੀ ਹੈਰਾਨ ਕਰਦਾ ਇਹ ਮਾਮਲਾ ਸਾਹਮਣੇ ਆਇਆ ਜਿੱਥੇ ਭੈਣ ਭਰਾ ਦਾ ਰਿਸ਼ਤਾ ਜੋ ਕਿ ਸਦਾ ਦੇ ਲਈ ਪਵਿੱਤਰ ਤੇ ਭਰੋਸੇਯੋਗ ਹੁੰਦਾ ਉਸ ਰਿਸ਼ਤੇ ਨੂੰ ਦਾਗ ਲੱਗਦਾ ਨਜ਼ਰ ਆਇਆ ਜਿੱਥੇ ਅੰਮ੍ਰਿਤਸਰ ਦੇ ਵਿੱਚ ਮੂਬੋਲੇ ਭਰਾ ਦੇ ਵੱਲੋਂ ਨਵਾਲਕ ਭੈਣ ਨੂੰ ਹੀ ਪਜਾ ਕੇ ਲਜਾਇਆ ਗਿਆ ਜਿਸ ਦਾ ਇਹ ਮਾਮਲਾ ਸਾਹਮਣੇ ਹੈ ਦਰਸਲ ਉਹ ਭੈਣ ਜਿਹੜੀ ਕਿ ਰਖੜੀ ਬੰਨਦੀ ਸੀ ਭਰਾ ਹਮੇਸ਼ਾ ਉਸ ਦੇ ਸਿਰ ਤੇ ਛੱਤ ਬਣਨ ਦਾ ਵਾਅਦਾ ਕਰਦਾ ਪਰ ਜਦੋਂ ਇਹੀ ਰਿਸ਼ਤਾ ਕੋਈ ਵਿਅਕਤੀ ਧੋਖਾ ਇਸ ਰਿਸ਼ਤੇ ਦੇ ਵਿੱਚ ਦਿੰਦਾ ਹੈ ਤਾਂ ਫਿਰ ਪਰਿਵਾਰਾਂ ਦੇ ਲਈ ਕਾਫੀ ਮੁਸ਼ਕਲ ਹੋ ਜਾਂਦਾ ਹੈ ਜੇ ਹਾਈ ਮਾਮਲਾ ਅਮਰਸਰ ਦੇ ਸੁਲਤਾਨਵਿੰਡ ਦਾ ਜਿੱਥੇ ਨਵਾਲਗ ਲੜਕੀ ਨੂੰ ਉਸਦੇ ਮੂਪੋਲੇ ਭਰਾ ਦੇ ਵੱਲੋਂ ਭੁਜਾ ਕੇ ਲੈ ਜਾਇਆ ਗਿਆ ਪਰਵਾਰਿਕ ਮੈਂਬਰਾਂ ਦਾ ਇਹ ਕਹਿਣਾ ਹੈ ਕਿ ਨੌਜਵਾਨ ਘਰ ਦੇ ਵਿੱਚ ਆਉਂਦਾ ਜਾਂਦਾ ਸੀ ਭੈਣ ਵਾਂਗ ਲੜਕੀ ਨੂੰ ਰਖੜੀ ਵੀ ਬਣਵਾਉਂਦਾ ਸੀ ਪਰ ਕੁਝ ਦਿਲਾ ਪਹਿਲਾਂ ਉਹ ਲੜਕੀ ਨੂੰ ਘਰੋਂ ਭੁਜਾ ਕੇ ਲੈ ਗਿਆ ਤੇ ਨਵਾਲਗ ਲੜਕੀ ਦੀ ਭੈਣ ਨੇ ਭਾਵੁਕ ਹੋ ਕੇ ਕਿਹਾ ਕਿ ਜਿਸ ਨੂੰ ਅਸੀਂ ਪ੍ਰਾਂਮਣਿਆ ਉਹੀ ਸਾਡੀ ਭੈਣ ਨੂੰ ਲੈ ਗਿਆ ਅਸੀਂ ਲਗਾਤਾਰ 4 ਦਿਨਾਂ ਤੋਂ ਥਾਣੇ ਦੇ ਚੱਕਰ ਲਾ ਰਹੇ ਹਾਂ ਪਰ ਕੋਈ ਕਾਰਵਾਈ ਨਹੀਂ ਹੋ ਰਹੀ ਹਾਲਾਂਕਿ ਇਸ ਮਾਮਲੇ ਦੇ ਵਿੱਚ ਸਮਾਜਿਕ ਜਥੇਬੰਦੀਆਂ ਵੀ ਗੁੱਸੇ ਦੇ ਵਿੱਚ ਨੇ ਵਾਲਵਕੀ ਸਮਾਜ ਦੇ ਆਗੂ ਜਿਹੜੇ ਨੇ ਅਮਨ ਮੂਲ ਨਿਵਾਸੀ ਜਿਹਨਾਂ ਨੇ ਪੁਲਿਸ ਉੱਤੇ ਲਾਪਰਵਾਹੀ ਦੇ ਇਲਜ਼ਾਮ ਲਾਏ ਨੇ ਤੇ ਕਿਹਾ ਹੈ ਕਿ ਭੈਣ ਭਰਾ ਦੇ ਰਿਸ਼ਤੇ ਤੇ ਵੀ ਇਹ ਵੱਡਾ ਸਵਾਲ ਹੈ ਹਾਲਾਂਕਿ ਪੁਲਿਸ ਦਾ ਇਹ ਕਹਿਣਾ ਹੈ ਕਿ ਜਾਂਚ ਜਾਰੀ ਹੈ ਤੇ ਜਲਦ ਹੀ ਲੜਕੀ ਜਿਹੜੀ ਬਰਾਮਦ ਕਰ ਲਈ ਜਾਵੇਗੀ ਪਰ ਪਰਿਵਾਰ ਤੇ ਸਮਾਜ ਨੇ ਮੰਗ ਕੀਤੀ ਹੈ ਕਿ આરોપી ਤੇ ਪੋਸਕੋ ਐਕਟ ਦੇ ਤਹਿਤ ਜਿਹੜਾ ਮਾਮਲਾ ਦਰਜ ਕੀਤਾ ਜਾਵੇ ਸਰਜੀਤ कौर ਕੀ ਗੱਲਬਾਤ ਹੋਈ ਜਿਹੜਾ ਗੱਲਬਾਤ ਕੀ ਹੋਈ ਸੀ ਆਉਣ ਜਾਣ ਸੀ ਮੁੰਡੇ ਦਾ ਭਰਾ ਬਣਿਆ ਤੇ ਰਖੜੀ ਵੀ ਬਣਾਉਂਦਾ ਰਿਹਾ ਮੁੰਡਾ ਅੱਛਾ ਤੇ ਰਖੜੀ ਬਣਾ ਕੇ ਮੁੜ ਕੇ ਸਾਨੂੰ ਨਹੀਂ ਪਤਾ ਵੀ ਇਹਨਾਂ ਦੀ ਕੀ ਗੱਸਾ ਕਿਤਾਬ ਹੈ ਤੇ ਆਡੀ ਬੇਟੀ ਦੇ ਨਾਲ ਇਹਨੇ ਇਹ ਚਾਂਸ ਕਰ ਲਿਆ 29 ਤਰੀਕ ਮੰਗਲਵਾਰ 29 ਤਰੀਕ ਦੀ ਗਈ ਹਾਂਜੀ ਮੰਗਲਵਾਰ ਨੂੰ ਕੋਈ ਸਟਮ ਲੈਣ ਕਿ ਕੀ ਹਾਂਜੀ ਠੀਕ ਹੈ ਉਸਨੇ ਕਿਹਾ ਸੀ ਤੀ ਚਲੋ ਤੁਸੀਂ ਦਰਖਾਸਤ ਮੇਰੇ ਪਰਚਾ ਦਰਜ ਨਹੀਂ ਕਰਨਾ ਜੇ ਤੇ ਦਰਖਾਸਤ ਹੀ ਦੇ ਦਿਓ ਇਹ ਉਹਨਾਂ ਨੂੰ ਲੈ ਕੇ ਆਵਾਂਗੇ ਤੇ ਪਰਚਾ ਫਿਰ ਦਰਜ ਕਰਾਂਗੇ। ਲੱਗ ਰਿਹਾ ਨਾ ਹਾਂ ਲੱਗ ਰਿਹਾ। ਨਾਲ ਦੀ ਗੱਡੀ ਚ। ਅੱਛਾ ਛੋਟੀ ਬਾਲਕ ਹੈ ਕਿ ਨਾ ਬਾਲਕ? ਛੋਟੀ ਉਮਰ ਚ। ਅੱਛਾ ਹਾਂਜੀ। ਬੰਦਾ ਹੈਗਾ 21 ਸਾਲ ਦਾ। ਉਹਨੇ ਮਾਰਕੀ ਕਰਦੇ ਆ। ਅਸੀਂ ਮੰਗ ਕਰਦੇ ਵੀ ਸਾਡੀ ਬੇਟੀ ਸਾਡੇ ਘਰੇ ਆਉਣੀ ਚਾਹੀਦੀ। ਸਜ਼ਾ ਦਿੱਤਾ ਜਾਵੇ। ਉਹਨੂੰ ਸਜ਼ਾ ਹੋ ਜੇ। ਜੀ ਥਾਣੇਦਾਰ ਜੀ ਉਹ ਕੀ ਕਾਰਨ ਕੀ ਹੈ? ਅਸੀਂ ਤੇ ਰਿਪੋਰਟ ਲਖਾਈ ਸੀ ਸਾਡੀ ਭੈਣ ਨੂੰ ਮੇਰੀ ਭਰਾ ਬਣਿਆ ਆਇਆ ਸੀ ਭਰਾ ਬਣ ਕੇ ਰਾਮਾਰ ਕੀਤੀ ਹੋਈ ਆ ਭੈਣ ਬਣਾ ਕੇ ਰਖੜੀ ਬਣਾ ਕੇ ਇਹ ਕੰਮ ਕੀਤਾ ਸਾਡੀ ਕੁੜੀ ਗੱਢ ਕੇ ਲੈ ਗਿਆ ਅੱਜ 4 ਦਿਨ ਹੋ ਗਏ ਤੇ ਪੁਲਿਸ ਕੋਈ ਕਾਰਵਾਈ ਨਹੀਂ ਕਰਨ ਦੀ ਸਾਡੀ ਸਾਡੇ ਸੁਣਨ ਨੇ ਦਈ ਸਾਰੀ ਗੱਲ ਉਹਨਾਂ ਤੇ ਸੁਣਦੀ ਬੈਠੇ ਹੱਜ ਸਾਡੇ ਘਰੇ ਆਉਣ ਜਾਣ ਸੀ ਬੜਾ ਵਾ ਮੈਂ ਕਿ ਉਹ ਇਦਾਂ ਰਹਿੰਦਾ ਨਾ ਕਿ ਬੜੇ ਵਧੀਆ ਤਰੀਕੇ ਨਾਲ ਤਾਂ ਸਾਨੂੰ ਇਹ ਨਹੀਂ ਪਤਾ ਹੈਗਾ ਕਿ ਉਹਨੇ ਇਹ ਕੰਮ ਕਰਨਾ ਸਾਡੇ ਨਾਲ ਹਾਂਜੀ ਨਵਾਲਕ ਆ ਨਾ ਬਾਲਕ ਆ ਹਾਂਜੀ ਤੇ ਪੁਲਿਸ ਨੂੰ ਹੁਣ ਕੀ ਕੰਪਲੇਂਟ ਪਾਈ ਕੀ ਗੱਲ ਉਹ ਸਾਡੀ ਸੁਣਾਈ ਨਹੀਂ ਕਰਦੀ ਪਈ 2-3 ਵਾਰ ਇਹ ਚਾਰ ਚਾਰ ਦਿਨ ਹੋ ਗਏ ਹਨ ਹੁੰਦਿਆਂ ਹੁੰਦਿਆਂ ਨੂੰ ਬਸ ਉਹ ਕਹਿੰਦੇ ਕੋਈ ਨਹੀਂ ਅੱਜ ਕਰਦੇ ਆ ਉਹਨਾਂ ਨੇ ਆ ਜਾਣਾ ਵਾ ਸਵੇਰੇ ਆਉਣਾ ਵਾ ਸਵੇਰੇ ਬੁਲਾਇਆ ਉਹਨਾਂ ਨੂੰ ਅੱਜ 4 ਦਿਨ ਹੋ ਗਏ ਹਨ ਇੱਥੇ ਆਉਂਦੇ ਨੇ ਕੋਈ ਸੁਨਾਈ ਨਹੀਂ ਕਰਦੇ ਪਏ ਸਾਡੇ ਮੰਗੇ ਹੀ ਕਰਦੇ ਵੀ ਸਾਡੀ ਕੁੜੀ ਸਾਡੇ ਘਰੇ ਉਹਨਾਂ ਚ ਇਨਸਾਫ ਚਾਹੀਦਾ ਸਾਨੂੰ ਨਹੀਂ ਸਾਨੂੰ ਹੁਣ ਜੀ ਪਤਾ ਲੱਗਾ ਪਰ ਸਾਨੂੰ ਥੋੜੀ ਥੋੜੀ ਖਬਰ ਮਿਲਦੀ ਰਹੀ ਸੀ ਕੀ ਸਮਝੇ ਭਰਾ ਭੈਣ ਭਰਾ ਬਣਾ ਕੇ ਤੇ ਇਸ ਤਰ੍ਹਾਂ ਦੀ ਇਸ ਤਰ੍ਹਾਂ ਦਾ ਕੰਮ ਕੀਤਾ ਬਹੁਤ ਬਹੁਤ ਵੱਡੀ ਕੀਤੀ ਹੋਈ ਉਹਨੇ ਥੋੜੀ ਵੀ ਨਹੀਂ ਹੈਗੀ ਤੁਹਾਨੂੰ ਪਤਾ ਭੈਣ ਭਰਾ ਦਾ ਰਿਸ਼ਤਾ ਕਿੰਨਾ ਵੱਡਾ ਹੁੰਦਾ ਵਾ ਉਹਨੇ ਉਹਨੇ ਵੀ ਬਦਨਾਮ ਕਰ ਦਿੱਤਾ ਆ ਵਾ ਹਾਂ ਜੀ ਬਦਨਾਮ ਕੀਤਾ ਆ ਵਾ ਇਸ ਦਾ ਵੀ ਸਜ਼ਾ ਚਾਹੁੰਦੇ ਉਹ ਵੀ ਜਿਹੜਾ ਸੰਦੇਸ਼ ਹੈ ਐਂਕ ਇਹਨਾਂ ਵਾਤੋਂ ਵਾਤ ਸਜ਼ਾ ਮਿਲਣੀ ਚਾਹੀਦੀ ਉਹਨਾਂ ਮੇਰਾ ਨਾਮ ਜੀ ਅਮਰ ਮੋਹਲਵਾਸੀ ਭਾਰਤੀ ਮੋਹਲਵਾਸੀ ਮੁਕਤੀ ਮੋਰਚੇ ਦੇ ਯੂਥ ਵੀ ਚੇਅਰਮੈਨ ਪੰਜਾਬ ਜਿਸ ਤਰ੍ਹਾਂ ਕਿ ਅੰਮ੍ਰਿਤਸਰ ਸੁਲਤਾਨਪੁਰ ਖਾਣੇ ਦੇ ਬਾਹਰ ਖੜੇ ਆਂ ਇੱਕ ਪੀੜਿਤ ਪਰਿਵਾਰ ਜਿਨ੍ਹਾਂ ਦੀ ਬੱਚੀ ਅੱਜ 3-5 ਤੋਂ ਚਾਰਜਨ ਹੋ ਗਏ ਆ ਜਿਹੜੀ ਕਿ ਘਰੋਂ ਇੱਕ ਲੜਕਾ ਇਹਨਾਂ ਦੇ ਕਹਿੰਦੇ ਮੁਤਾਬਿਕ ਜੋ ਇਹ ਨਾਮ ਦੱਸਦੇ ਪਏ ਨੇ ਉਹਨਾਂ ਨੂੰ ਉਸ ਲੜਕੀ ਨੂੰ ਘਰੋਂ 12:00 ਵਜੇ ਦੇ ਕਰੀਬ ਰਾਤ ਨੂੰ ਉਝਾ ਕੇ ਲੈ ਗਿਆ ਪਰ ਸਭ ਤੋਂ ਜਿਹੜੀ ਮੰਨਭਾਗੀ ਗੱਲ ਇਹ ਆ ਕਿ ਜਦੋਂ ਸਰਕਾਰਾਂ ਕਹਿੰਦੀਆਂ ਨੇ ਕਿ ਧੀਆਂ ਨੂੰ ਪੜਾਓ ਤੇ ਧੀਆਂ ਨੂੰ ਪੜਾਣਗੇ ਲਿਖਾਣਗੇ ਸਭ ਕਰਦੇ ਆ ਪਰ ਜਦੋਂ ਕੋਈ ਨਾ ਕੋਈ ਇਦਾਂ ਦੀ ਮਿਸਰਪ੍ਰਿੰਗ ਹੋ ਜਾਂਦੀ ਆ ਪਰ ਪੁਲਿਸ ਆਪਣਾ ਕੰਮ ਜਿਹੜਾ ਵਾ ਪੂਰੇ ਸਹੀ ਢੰਗ ਦੇ ਨਾਲ ਨਹੀਂ ਕਰਦੀ ਉਹਦਾ ਕਾਰਨ ਜਦੋਂ ਕਿ ਮਾਜੋਕ ਹਾਈ ਕੋਰਟ ਸੁਪਰੀਮ ਕੋਰਟ ਦੀ ਗਾਈਡਲਾਈਨ ਆ ਕਿ ਜਦੋਂ ਵੀ ਕੋਈ ਸੀਰੀਅਸ ਕ੍ਰਾਈਮ ਹੋ ਜਾਂਦਾ ਔਨ ਦੀ ਸਪੌਟ ਜਿਹੜੀ ਐਫ ਆਰ ਦਰਜ ਕਰਨੀ ਲਾਜ਼ਮੀ ਆ ਅਰ ਇਥੋਂ ਦੇ ਥਾਣੇ ਦੀ ਤੁਹਾਨੂੰ ਗੱਲ ਦੱਸ ਦਈਏ ਕਿ 28 ਜਾਂ 29 ਤਰੀ ਦੀ ਲੜਕੀ ਗਾਇਬ ਹੋਇਆ ਤੇ ਪੀੜੀ ਪਰਿਵਾਰ ਬਾਰ-ਬਾਰ ਆ ਕੇ ਥਾਣੇ ਦੇ ਗੇੜੇ ਕਰਦਾ ਪਿਆ ਹੈ ਤੇ ਹਲੇ ਤੱਕ ਐਫ ਆਈ ਆਰ ਜਿਹੜੀ ਦਰਜ ਨਹੀਂ ਕੀਤੀ ਗਈ ਦੂਸਰੀ ਥੇੜ ਜਿਹੜੀ ਆ ਆਈਓ ਸਾਹਿਬ ਨੂੰ ਪੁੱਛਿਆ ਕਿ ਦੂਸਰੀ ਦੇ ਰਹਾਂਦੀ ਆ ਕਿ ਰੋਜ਼ ਤੇ ਰੋਜ਼ ਦਿਲੀ-ਦਿਲੀ ਟਾਈਮ ਲੈ ਕੇ ਚੱਲ ਜਾਂਦੇ ਨੇ ਕਿ ਅੱਜ ਅਸੀਂ ਬੱਚੇ ਪੇਸ਼ ਕਰਾ ਦਾਂਗੇ ਅੱਜ ਅਸੀਂ ਬੱਚੇ ਪੇਸ਼ ਕਰਾ ਦਾਂਗੇ ਪਰ ਅੱਜ ਵੀ ਜਿਹੜਾ 5 ਵਜੇ ਦਾ ਟਾਈਮ ਦੇ ਕੇ ਉਹ ਪਰਿਵਾਰ ਨਹੀਂ ਪਹੁੰਚਿਆ ਇਹਦਾ ਮਤਲਬ ਕਿ ਗਲਤ ਹੈ ਪਰਿਵਾਰ ਵਾਲੋ ਇਜ਼ਾਮ ਹੈ ਵੀ ਕੁੜੀ ਨੂੰ ਕਿਹੜਾ ਉਹ ਭਰਾ ਬਣਿਆ ਹੋਇਆ ਸੀਗਾ ਕੋਲ ਹਾਂਜੀ ਇਹਨਾਂ ਦੇ ਦੱਸਣ ਦੇ ਮੁਤਾਬਿਕ ਪਰ ਜੇ ਇਸ ਤਰ੍ਹਾਂ ਦਾ ਰਿਸ਼ਤਾ ਜਿਹੜਾ ਕਲੰਕਿਤ ਕਰਨਾ ਜਿਹੜੀ ਇੱਕ ਭੈਣ ਉਹ ਉਸ ਨੂੰ ਭਰਾ ਬਣਾਇਆ ਗਿਆ ਉਸ ਭਰਾ ਨੇ ਉਸ ਨੂੰ ਭੈਣ ਬਣਾਇਆ ਰ ਖੜੀ ਬਣਾਉਂਦਾ ਹੋਵੇ ਉਸ ਨੂੰ ਭੁਜਾ ਕੇ ਲੈ ਜਾਏ ਜਿਸਾਂ ਦੀ ਹੁਣ ਦੱਸਣ ਦੇ ਮੁਤਾਬਿਕ ਇਹਨਾਂ ਦੇ ਕਿ ਕੁੜੀ ਸਰਟੀਫਿਕੇਟ ਵੀ ਲੱਗੀ ਆ ਪਰ ਉਹ ਹੈਗੀ ਆ ਨਾਬਾਲਗ ਬਾਲਕ ਬਈ ਨਹੀਂ ਕੁੜੀ ਕੁੜੀ ਖਾਲੇ ਨਾਬਾਲਗ ਆ ਉਹਨੂੰ ਸੋਚ ਸਮਝ ਨਹੀਂ ਹੈਗੀ ਜੋ ਗਾਈਡਲਾਈਨ ਕਹਿੰਦੀ ਆ ਪਰ ਜੋ ਕਾਨੂੰਨ ਦੀ ਧਾਰਾ ਦੇ ਤਹਿਤ ਪਹਿਲੇ ਬੇਸ ਤੇ ਬੰਦੀ ਸੀ ਆਫਰ ਦਰਜ ਹੋਣੀ ਉਹ ਆਫਰ ਹਾਲੇ ਤੱਕ ਵੀ ਦਰਜ ਨਹੀਂ ਕੀਤੀ ਗਈ ਇਹਦਾ ਮਤਲਬ ਜਾਂ ਤਾਂ ਉਹ ਪੋਲਿਟਿਕਲ ਸਪੋਰਟ ਹੈ ਸਰ ਪਰਿਵਾਰ ਨੂੰ ਤੇ ਜਾਂ ਕੋਈ ਨਾ ਕੋਈ ਪਹੁੰਚ ਤੇ ਹੈਗੀ ਆ ਤੁਸੀਂ ਮੰਗ ਕੀ ਕਰਦੇ ਮੰਗ ਸਰ ਇਹ ਹੈ ਕਿ ਪਿੜੀ ਪਰਿਵਾਰ ਤਿੰਨ ਚਾਰ ਦਿਨਾਂ ਤੋਂ ਜਿਹੜਾ ਠੱਕੇ ਖਾ ਰਿਹਾ ਹੈ ਕਿ ਮੇਰੀ ਕੁੜੀ ਲਿਆ ਦਿਓ ਮੇਰੀ ਬੇਟੀ ਨੂੰ ਲਿਆ ਦਿਓ ਜਿਨ੍ਹਾਂ ਨੇ ਦੇਖੋ ਜਿਹੜੇ ਪਰਿਵਾਰ ਨੇ ਭਾਜੀ ਛੋਟੀ ਜੀ ਬੱਚੀ ਤੋਂ ਜਿਹੜਾ ਇੰਨਾ ਵੱਡਾ ਪਾਲਿਆ ਵੇ 18 19 ਸਾਲ ਜਾਂ 17 ਸਾਲ ਪਰ ਉਸ ਪਰਿਵਾਰ ਨੂੰ ਪੁੱਛੋਗੇ ਉਹਦੀ ਧੀ ਚਲ ਗਈ ਆ ਪਰ ਪੁਲੀ ਪ੍ਰਸ਼ਾਸਨ ਆਮਨਾ ਬੈਲ ਕੇ ਸੁਤੀ ਹੈ ਹੁਣ ਮੰਗ ਕੀ ਕਰ ਮੰਗ ਇਹ ਹੈ ਕਿ ਐਸਾ ਦਰਜ ਕੀਤੀ ਜਾਵੇ ਜੋ ਕਾਨੂੰਨ ਦੀ ਧਾਰਾ ਤਾ ਜੋ ਬੰਦੀਆਂ ਆ ਤੇ ਉਸੇ ਪਰਚਾ ਦਰਜ ਕਰਕੇ ਉਹਨਾਂ ਤੇ ਜੋ ਵੀ ਕਾਨੂੰਨੀ ਕਾਰਵਾਈ ਬੰਦੀ ਉਹ ਕੀਤੀ ਜਾਵੇ ਨਹੀਂ ਤੇ ਫਿਰ ਮਜਬੂਰਨ ਜਿਹੜਾ ਬਾਬਾ ਸਾਹਿਬ ਭਿੰਦਰਾਮ ਬੇਰਕਰ ਜੀ ਦਾ ਸੰਵਿਧਾਨਿਕ ਅਧਿਕਾਰ ਆ ਜਿਹੜਾ ਕਿ ਰੋਡ ਤੇ ਆ ਕੇ ਪ੍ਰਦਰਸ਼ਨ ਕੀਤਾ ਜਾਏਗਾ ਅਸੀਂ ਨਹੀਂ ਚਾਹਨੇ ਕਿ ਕੋਈ ਪਬਲਿਕ ਨੂੰ ਪਰੇਸ਼ਾਨੀ ਹੋਵੇ ਜਾਂ ਪੁਲੀ ਪਰੇਸ਼ਾਨ ਪਰ ਪੁਲੀ ਪ੍ਰਸ਼ਾਸਨ ਆਪਣਾ ਕੰਮ ਸਹੀ ਦੇ ਜਿਹਨਾਂ ਮਾਂਜੋ ਅਦਾਲਤਾਂ ਨੇ ਗਾਈਡਲਾਈਨ ਦਿੱਤੀਆਂ ਹੀ ਆ ਉਹਨੂੰ ਪਾਲਣਾ ਕਰੇ ਇਸ ਤਰੀਕੇ ਨਾਲ ਬਾਰੇ ਕੁਰੀ ਦਾ ਮਾਮਲਾ ਕੀ ਹੈ ਜਿਹੜੀ ਗੜੀ ਰੋ ਹੈ ਇਹ ਬੰਬਾਲਕ ਕੁਰੀ ਜੁਦੀ ਪਿੰਕੀ 50 ਸੋਤਾਲਵਿੰਡ ਜਿਹੜੇ ਕਿੰਨੇ ਰਹਿਣਾ ਨੇ ਤੇ ਇਹਨਾਂ ਨੂੰ ਜਿਹੜੀ ਅੱਜ ਇਹਨਾਂ ਨੂੰ ਕੰਪਲੇਂਟ ਜਿਹੜੀ ਇਹਨਾਂ ਦੇ ਪੇਰੇਕਸ਼ਨ ਤੋਂ ਦਿੰਦੀ ਹੈ ਕਿ ਉਹ ਕੋਈ ਜਿਹੜਾ ਇਹਨਾਂ ਦੇ ਘਰ ਦੇ ਇਲਾਕੇ ਵਿੱਚ ਲਟਕਾ ਸਾਜ ਨੇ ਉਹਨ ਆਪਣੇ ਨਾਲ ਲੈ ਗਿਆ ਤੇ ਇਸ ਦੇ ਖਿਲਾਫ ਜੋ ਪੁਲਿਸ ਕਾਰਵਾਈ ਇਹੀ ਕਰਕੇ ਤੇ ਜਿਹੜੀ ਇਨਵੈਸਟੀਗੇਸ਼ਨ ਜਿਹੜੀ ਕਰ ਰਹੇ ਆ ਇਜਾਜ਼ਤੋ ਜਦੋਂ ਇਹਨਾਂ ਨੂੰ ਜਰਾ ਕੀ ਇਹਨਾਂ ਦੇ ਮਾਸ ਦੇ ਜਿਹੜੇ ਵਾਟੇ ਕਰਾਂਗੇ